ਤੁਸੀਂ ਨਿਊਜ਼ ਪੈਕ ਕਰਕੇ ਆਏ ਸਾਰੇ।
ਨਿਊਜ਼ ਵਾਸਤੇ ਪੀਸ ਚਾਹੀਦੇ ਆ।
ਆਪਾਂ ਸਾਰੇ ਰਲ ਮਿਲ
ਮਹਾਂਪੁਰਖਾਂ ਨੇ ਕਹਿਣਾ, ਬਾਬਾ ਅਮਰਦਾਸ ਭਾਵੇਂ ਕਿੰਨੀ ਵਾਰ ਹਰਿਦੁਆਰ ਇਸ਼ਨਾਨ ਕਰਨ ਵਾਸਤੇ ਯਾਤਰਾ ਜਾਂਦੇ ਸੀਗੇ, ਸਾਧਨਾ ਕਰਦੇ ਸੀ, ਪਰ ਜਦੋਂ ਤੱਕ ਮੁਰਸ਼ਿਦ ਨਹੀਂ ਮਿਲਿਆ, ਜਦੋਂ ਤੱਕ ਗੁਰੂ ਨਹੀਂ ਮਿਲਿਆ ਨਾ, ਉਦੋਂ ਤੱਕ ਸਾਧ ਸੰਗਤ ਜੀ ਗੁਰੂ ਪਦਵੀ ਪ੍ਰਾਪਤ ਨਹੀਂ ਹੋਈ। ਆਖੋ ਸਤਨਾਮ। ਤੇ ਇਹ ਬਚਨ ਸਿੱਧ ਹੁੰਦਾ ਹੈ, ਕਬੀਰ ਜਮ ਕਾ ਠੇਂਗਾ ਬੁਰਾ ਹੈ, ਬੜੀ ਮਾਰ ਭੈੜੀ ਹੈ ਜਮਾਂ ਦੀ, ਉਹ ਨਹੀਂ ਸਹਿਆ ਜਾਏ। ਮਾਫ ਕਰਨਾ ਜੀ, ਪਤਾ ਹੀ ਨਹੀਂ ਸੰਸਾਰ ਤੇ ਵਿਚਰਦੇ ਕਿੰਨੀਆਂ ਗਲਤੀਆਂ ਅਸੀਂ ਕਰ ਜਾਂਦੇ ਹਾਂ ਦਿਨ 'ਚ, ਕਿੰਨੀਆਂ ਰਾਤ ਨੂੰ। ਜਾਣੇ ਅਣਜਾਣੇ ਵਿੱਚ ਪਤਾ ਹੀ ਨਹੀਂ ਕਿੰਨੀਆਂ ਕੁ ਭੁੱਲਾਂ ਹੁੰਦੀਆਂ ਐ। ਪਰ ਰੱਬ ਦੇ ਪਿਆਰੇ ਬਖਸ਼ੰਦ ਹੁੰਦੇ ਨੇ। ਕਰੋੜਾਂ ਕੀਤੇ ਹੋਏ ਬੱਜਰ ਪਾਪ, ਅਸੰਖਾਂ ਕੀਤੇ ਹੋਏ ਪਾਪ, ਸਾਧੂ ਦੀ ਇੱਕ ਨਜ਼ਰ ਸਾਰੇ ਪਾਪਾਂ ਨੂੰ ਮਿਟਾ ਸਕਦੀ, ਇੱਕ ਨਜ਼ਰ। ਤੇ ਜਿਨ੍ਹਾਂ ਤੇ ਨਜ਼ਰ ਪਈ ਹੈ ਤੇ ਸਾਧ ਸੰਗਤ ਜੀ, ਉਹ ਕੌਡੇ ਰਾਖਸ਼ ਵਰਗੇ ਵੀ ਸੰਤ ਬਣ ਗਏ, ਭੂਮੀਏ ਚੋਰ ਵਰਗੇ, ਵੜੀ ਗੰਧਾਰੀ ਵਰਗੇ, ਗਣਕਾ ਪਾਪਣ ਵਰਗੀਆਂ ਤੇ ਜਿਨ੍ਹਾਂ ਤੇ ਸਤਿਗੁਰੂ ਮਹਾਂਪੁਰਖਾਂ ਦੇ, ਰੱਬ ਦੇ ਪਿਆਰਿਆਂ ਦੀ ਨਜ਼ਰ ਹੋ ਗਈ ਹੈ, ਤੇ ਸੰਗਤ ਜੀ ਉਹ ਪਾਰਸ ਬਣ ਗਏ। ਤੇ ਪਾਰਸ ਵਿੱਚ ਐਸੀ ਖਾਸੀਅਤ ਹੈ, ਜੇ ਲੋਹੇ ਨਾਲ ਛੂਹ ਜਾਵੇ ਨਾ, ਲੋਹੇ ਨੂੰ ਤਬਦੀਲ ਕਰ ਲੈਂਦੀ ਹੈ, ਪਰ ਮਹਾਂਪੁਰਖ ਪਾਰਸ ਤੋਂ ਵੀ ਉੱਤੇ ਹੁੰਦੇ ਆ। ਉੱਤਮ ਬਚਨ ਨੇ ਮਹਾਂਪੁਰਖਾਂ ਦੇ, ਭਗਤ ਕਬੀਰ ਸਾਹਿਬ ਹੋਰਾਂ ਦੇ। ਕਬੀਰ ਪਾਰਸ ਔਰ ਸੰਤਨ ਮੈਂ ਬੜੋ ਅੰਤਰੋ ਜਾਣ। ਕਹਿੰਦੇ ਪਾਰਸ ਦੇ ਵਿੱਚ ਤੇ ਸੰਤਾਂ ਦੇ ਵਿੱਚ ਬੜਾ ਹੀ ਅੰਤਰ ਹੈ। ਹਾਂ, ਪਾਰਸ ਦੀ ਵੱਟੀ ਸਿਰਫ ਲੋਹੇ ਨੂੰ ਸੋਨਾ ਬਣਾ ਸਕਦੀ ਹੈ, ਪਰ ਪਾਰਸ ਨਹੀਂ ਕਰ ਸਕਦੀ, ਆਪਣੇ ਵਰਗਾ ਪਾਰਸ ਨਹੀਂ ਬਣਾ ਸਕਦੀ। ਪਾਰਸ ਦੀ ਵੱਟੀ ਲੋਹੇ ਨਾਲ ਛੂੰਹਦੀ ਹੈ, ਲੋਹਾ ਸੋਨਾ ਕੰਚਨ ਬਣ ਜਾਂਦਾ ਹੈ। ਪਰ ਰੱਬ ਦੇ ਪਿਆਰਿਆਂ ਦੀ ਸੰਗਤ ਐਸੀ ਹੈ ਗੁਰਮੁਖੋ, ਜਿਨ੍ਹਾਂ ਦੀ ਜ਼ਿੰਦਗੀ 'ਚ ਰੱਬ ਦੇ ਪਿਆਰੇ ਆਏ, ਉਹਨਾਂ ਦੀ ਜ਼ਿੰਦਗੀ ਫਿਰ ਕਿਵੇਂ ਸਾਧੂ ਬਦਲਦੇ ਐ। ਕਬੀਰ ਪਾਰਸ ਔਰ ਸੰਤਨ ਮੈਂ ਬੜੋ ਅੰਤਰੋ ਜਾਨ, ਵੋ ਲੋਹ ਕੰਚਨ ਕਰੈ, ਉਹ ਕਰੈ ਹੈ ਆਪ ਸਮਾਨ। ਪਾਰਸ ਦੀ ਵੱਟੀ ਸਿਰਫ ਲੋਹੇ ਨੂੰ ਸੋਨਾ ਬਣਾ ਸਕਦੀ ਆ, ਪਾਰਸ ਨਹੀਂ। ਪਰ ਰੱਬ ਦੇ ਪਿਆਰੇ ਮਹਾਂਪੁਰਖ ਉਹ ਸਾਧ ਸੰਗਤ ਜੀ, ਜੇ ਕਿਤੇ ਮਨ ਕਰਕੇ ਸਾਧੂ ਦੇ ਚਰਨ ਪਰਸਣ ਲੱਗ ਜਾਈਏ, ਧੋਣ ਧੋ ਕੇ ਪੀਣ ਲੱਗ ਜਾਈਏ, ਚਰਨ ਸਾਧ ਕੇ ਧੋਇ ਧੋਇ ਪੀਓ ਅਰਪ ਸਾਧ ਕੋ। ਆਪਣਾ ਜੀ, ਆਪਣਾ ਸਾਰਾ ਕੁਝ ਹੀ ਤਨ ਮਨ ਧਨ ਅਰਪਣ ਕਰਦੇ ਮਹਾਂਪੁਰਖਾਂ ਤੋਂ। ਤੇ ਮਹਾਂਪੁਰਖ ਫਿਰ ਕੀ ਕਰਦੇ ਐ? ਉਹ ਫਿਰ ਸਾਧ ਸੰਗਤ ਜੀ, ਜਿੱਦਾਂ ਦਾ ਮਹਾਂਪੁਰਖ ਕਮਾਈ ਵਾਲਾ ਹੁੰਦਾ, ਫਿਰ ਆਪਣੇ ਵਰਗਾ ਹੀ ਸਾਧੂ ਪੈਦਾ ਕਰ ਦਿੰਦੇ। ਆਖੋ ਸਤਨਾਮ। ਇਹ ਹੈ ਰੱਬ ਦੇ ਪਿਆਰਿਆਂ ਦੇ ਵਿੱਚ ਬਰਕਤਾਂ ਤੇ ਤਾਕਤਾਂ। ਪਰ ਜਿਨ੍ਹਾਂ ਦੀ ਜ਼ਿੰਦਗੀ 'ਚ ਮਹਾਂਪੁਰਖ ਆ ਗਏ ਤੇ ਉਹਨਾਂ ਦੀ ਜ਼ਿੰਦਗੀ ਸੋਭਨੀਕ, ਸੁਹਾਵਣੀ, ਸੁੰਦਰ ਬਣ ਜਾਂਦੀ ਹੈ। ਕਿਉਂ? ਜਦੋਂ ਰੰਗ ਚੜ੍ਹ ਜਾਂਦਾ ਨਾ, ਆਹ ਕੱਪੜਾ ਤੇ ਚਿੱਟਾ ਹੀ ਹੁੰਦਾ ਹੈ, ਲਲਾਰੀ ਦੀ ਮੱਟ ਵਿੱਚ ਜਾ ਕੇ ਜਦੋਂ ਪੈਂਦਾ ਹੈ ਤੇ ਮੱਟ ਦੇ ਵਿੱਚ ਜਦੋਂ ਰੰਗ ਚੜ੍ਹਦਾ ਹੈ ਨਾ, ਇਹ ਹੁਣ ਲਲਾਰੀ ਦੇ ਹੱਥ ਵਿੱਚ ਹੈ ਰੰਗ ਕਿੱਦਾਂ ਦਾ ਚਾੜ੍ਹਨਾ। ਆਖੋ ਸਤਨਾਮ। ਤੇ ਆਪਾਂ ਵੀ ਅਰਦਾਸ ਕਰੀਏ, ਸੱਚੇ ਪਾਤਸ਼ਾਹ, ਮਾਇਆ ਦਾ ਰੰਗ ਤੇ ਬੜਾ ਚੜ੍ਹਿਆ ਹੈ, ਹੋਰ ਧਨ ਦੌਲਤਾਂ ਦਾ, ਹੋਰ ਇੱਧਰ ਉੱਧਰ ਦੀਆਂ ਗੱਲਾਂ ਬਾਤਾਂ ਦਾ ਰੰਗ ਤੇ ਮਹਾਰਾਜ ਪਤਾ ਹੀ ਨਹੀਂ ਕਿੱਡਾ ਕੁ ਚੜ੍ਹ ਚੁੱਕਿਆ ਹੈ, ਪਰ ਕਿਰਪਾ ਕਰਦੇ ਉਹ ਰੰਗ ਚੜ੍ਹਾ ਦੇ ਲਲਾਰੀਆ, ਜਿਹੜਾ ਰੰਗ ਤੈਨੂੰ ਚੰਗਾ ਲੱਗਦਾ। ਆਖੋ ਸਤਨਾਮ। ਰਤੇ ਸੇਈ ਜੇ ਮੁਖ ਨਾ ਮੁੜਨ, ਜਿਨੀ ਸੰਝਾਤਾ। ਉਹ ਜਿਹੜੇ ਰੰਗ ਵਿੱਚ ਰੰਗੇ ਗਏ ਆ ਨਾ, ਉਹ ਭਾਵੇਂ ਖੋਪੜ ਉਹਨਾਂ ਦੇ ਲਹਿ ਗਏ, ਪਰ ਉਹਨਾਂ ਸੀ ਨਹੀਂ ਕੀਤੀ, ਆਰਿਆਂ ਥੱਲੇ ਖੜ੍ਹ ਗਏ ਆ, ਨੀਹਾਂ ਵਿੱਚ ਖੜ੍ਹ ਕੇ ਜੈਕਾਰੇ ਛੱਡ ਗਏ। ਉਹ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਆਪਣਾ ਸੀਸ ਕਲਮ ਕਰਵਾ ਦਿੱਤਾ, ਪਰ ਉਹਨਾਂ ਨੇ ਸਾਧ ਸੰਗਤ ਜੀ ਜਿਹੜਾ ਰੰਗ ਚੜ੍ਹਿਆ ਤੇ ਦੂਜਿਆਂ ਨੂੰ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਸਤੀ ਦਾਸ ਵਰਗਿਆਂ ਨੂੰ ਚੜ੍ਹਾਇਆ, ਉਹ ਗੁਰੂ ਦਾ ਰੰਗ ਐਸਾ, ਆਪਣੇ ਸੇਵਕ ਨੂੰ ਵੀ ਰੰਗ ਉਤਰਨ ਨਹੀਂ ਦਿੰਦੇ। ਆਖੋ ਸਤਨਾਮ। ਪਰ ਸਾਧ ਸੰਗਤ ਜੀ, ਬਾਣੀ ਦਾ ਬਚਨ ਹੈ, ਏਕ ਦੋ ਸਾਧੂ ਮੋਹਿ ਮਿਲਿਓ, ਜਿਨ੍ਹਾਂ ਨੂੰ ਇੱਕ ਸਾਧੂ ਮਿਲ ਗਿਆ। ਤੇ ਮੈਂ ਇਹ ਕਹਾਂਗਾ, ਭਾਵਨਾ ਇੱਕ ਤੇ ਰੱਖਿਆ ਜੇ, ਬਹੁਤਿਆਂ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ ਕਈ ਵਾਰੀ। ਆਖੋ ਸਤਨਾਮ। ਹੁੰਦਾ ਹੀ ਨਾ ਭੈਣੋ, ਕਈ ਵਾਰੀ ਚਾਰ ਪੰਜ ਘਰ ਹੋਣ ਨਾ ਜਦੋਂ, ਤੇ ਫਿਰ ਰਿਸ਼ਤੇਦਾਰ ਸਾਡਾ ਆਇਆ ਹੋਵੇ ਤੇ ਉਹ ਫਿਰ ਉਹ ਝਾਕ ਜਿਹੀ ਬਗਾਨੀ ਜਿਹੀ ਰੱਖਦਾ, ਮੈਂ ਅੱਜ ਵੱਡੇ ਦੇ ਛਕ ਲੂੰ, ਅੱਜ ਛੋਟੇ ਦੇ ਛਕ ਲੂੰ, ਅੱਜ ਦੂਜੇ ਦੇ, ਤੀਜੇ ਦੇ। ਉਹ ਛਕਦਾ ਕਿਸੇ ਦੇ ਪਾਸੋਂ ਵੀ ਨਹੀਂ, ਉਹ ਪੁੱਛਦਾ ਕੋਈ ਵੀ ਨਹੀਂ। ਕਿਉਂ? ਉਹ ਉਹਨੂੰ ਹੁੰਦਾ ਵੀ ਦੂਜੇ ਦੇ ਘਰੋਂ ਆਇਆ, ਛਕ ਕੇ ਆਇਆ ਹੋਣਾ। ਆਖੋ ਸਤਨਾਮ। ਸਾਡਾ ਹਾਲ ਵੀ ਇਹ ਹੈ ਬਾ ਕਈ ਵਾਰ ਸਤਸੰਗ ਅਸੀਂ ਥਿੜਕ ਜਾਂਦੇ ਆ, ਪਰ ਰੱਬ ਦੇ ਪਿਆਰੇ ਫਿਰ ਵੀ ਸਾਨੂੰ ਬਾਂਹ ਫੜ ਕੇ ਸਮਝਾਉਂਦੇ ਨੇ, ਤੂੰ ਅਸਲੀ ਮਾਰਗ ਤੇ ਚੱਲ, ਚੇਤਾ ਹੀ ਤਾਂ ਚੇਤ ਸਾਹਿਬ ਸੱਚਾ ਸੋ ਧਨੀ। ਜਿਹਨੇ ਤੇਰੀ ਗੱਡੀ, ਜਿਹਨੇ ਤੇਰੀ ਬਾਂਹ ਫੜਨੀ ਹੈ, ਉਹ ਕੌਣ ਹੈ? ਪੜ੍ਹਿਓ ਸਾਰੇ ਸਾਧ ਸੰਗਤ ਜੀ, ਬਾਣੀ ਦੇ ਬਚਨ ਨੇ ਸਾਰੇ, ਧਾਰਨਾ ਰੂਪ ਦੇ ਵਿੱਚ, ਸ਼ਬਦ ਰੂਪ ਦੇ ਵਿੱਚ ਹਾਜ਼ਰੀ ਭਰਿਓ, ਕੋਈ ਰਸਨਾ ਵਾਂਝੀ ਨਾ ਰਹੇ। ਕਿਉਂ? ਰਾਤ ਵੀ ਆਪ ਜੀ ਨੇ ਸਤਿਗੁਰੂ ਦੀ ਗੋਦ ਵਿੱਚ ਬਹਿ ਕੇ ਮਹਾਂਪੁਰਖਾਂ ਦੀ ਹਜ਼ੂਰੀ 'ਚ ਆਪਾਂ ਸਾਰਿਆਂ ਨੇ ਆਨੰਦ ਮਾਣਿਆ ਸੀ ਤੇ ਹੁਣ ਸਾਰੇ ਇੱਕ ਪਿਤਾ ਇੱਕ ਬਾਪੂ ਦੇ ਧੀਆਂ ਪੁੱਤਰ ਸਾਰੇ ਰਲ ਕੇ ਬੈਠੇ ਆ ਤੇ ਆਓ ਆਨੰਦ ਲਈਏ। ਜਿੰਨਾ ਵੀ ਸਮਾਂ ਦਾਸ ਦੀ ਝੋਲੀ 'ਚ ਮਹਾਂਪੁਰਖਾਂ ਨੇ ਪਾਇਆ, ਸਮੇਂ ਦੇ ਵਿੱਚ ਰਹਿ ਕਰਕੇ ਚਰਨ ਪਰਸੀਏ ਸਤਿਗੁਰੂ ਜੀ ਦੇ। ਗੁਰ ਇਤਿਹਾਸ ਮਹਾਂਪੁਰਖਾਂ ਦੇ ਜੀਵਨ ਤੋਂ ਅਸੀਂ ਜਾਣੂ ਹੋਈਏ। ਸਾਰੇ ਪੜ੍ਹਿਓ। ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਏ। ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਏ। ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ
ਅੰਚਲ ਲਾਏ।
ਹਾਂਜੀ।
ਅੰਚਲ ਲਾਏ।
ਲੀਆ ਅੰਚਲ ਲਾਏ, ਲੀਆ ਅੰਚਲ ਲਾਏ, ਲੀਆ ਅੰਚਲ ਲਾਏ, ਲੀਆ ਅੰਚਲ ਲਾਏ, ਲੀਆ ਅੰਚਲ ਲਾਏ। ਏਕ ਜੋ ਸਾਧੂ ਮੋਹਿ ਮਿਲਿਓ, ਲੀਆ ਅੰਚਲ ਲਾਏ।
ਵਾਹਿਗੁਰੂ ਜੀ, ਧੰਨ ਵਾਹਿਗੁਰੂ। ਜਨਮ ਮਰਨ ਦੁਹੁ ਮਹਿ ਨਾਹੀ, ਜਨ ਪਰਉਪਕਾਰੀ ਆਇ। ਜੀ ਦਾਨ ਤੇ ਭਗਤੀ ਲਾਇ ਨਾ, ਹਰ ਸਿਉ ਲੈਨ ਮਿਲਾਏ, ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ। ਕੇਸਾਂ ਕਾ ਕਰ ਚਵਰ ਢੁਲਾਵਾਂ, ਕੇਸਾਂ ਕਾ ਕਰ ਚਵਰ ਢੁਲਾਵਾਂ, ਚਰਨ ਧੂੜ ਮੁਖ ਲਾਈ। ਚਰਨ ਧੂੜ ਮੁਖ ਲਾਈ, ਚਰਨ ਧੂੜ ਮੁਖ ਲਾਈ। ਕਬੀਰ ਸੋਈ ਮੁਖ ਧਨ ਹੈ, ਸੋਈ ਮੁਖ ਧਨ ਹੈ, ਜਾ ਮੁਖ ਕਹੀਐ ਰਾਮ, ਦੇਹੀ ਤਿਸ ਕੀ ਬਾਪੁਰੇ, ਪਵਿੱਤਰ ਹੋਏ ਗੁਰ ਗ੍ਰਾਮ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਨਹੀਂ ਸਹਿਆ ਜਾਏ। ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਏਕ ਜੋ ਸਾਧੂ ਮੋਹਿ ਮਿਲਿਓ, ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਏ। ਆਓ ਗੁਰੂ ਪਿਆਰੀ ਸਾਧ ਸੰਗਤ, ਸਤਿਗੁਰੂ ਜੀ ਦੇ ਸੋਹਣੇ ਦਰਬਾਰ ਦੇ ਵਿੱਚ ਬਹਿ ਕੇ ਹਾਜ਼ਰੀ ਕਰ ਰਹੇ ਹਾਂ। ਮੈਂ ਸੇਵਾਦਾਰਾਂ ਨੂੰ ਬੇਨਤੀ ਕਰਾਂ, ਜਿਹੜੇ ਆਹ ਪੱਖੇ ਥੋੜ੍ਹੀ ਜਿਹੀ ਆਵਾਜ਼ ਕਰਦੇ ਆ ਨਾ, ਸਾਊਂਡ ਜ਼ਿਆਦਾ ਜਿਹਨਾਂ ਦੀ, ਭਾਵੇਂ ਇੱਕ ਅੱਧਾ ਬੰਦ ਵੀ ਕਰ ਦਿਓ। ਥੋੜ੍ਹਾ ਜਿਹਾ ਟਿਕਾ ਬਖਸ਼ੋ, ਬਹੁਤਾ ਸਮਾਂ ਨਹੀਂ। जिसकी महफिल होती है वो जरूर आते हैं। ਕਿਸੇ ਸੂਫੀ ਫਕੀਰ ਦਾ ਕਹਿੰਦੇ, जिसकी महफिल होती है वो जरूर आते हैं, साधु की महफिल तो साधु ही सजाते हैं। ਸੁਣਿਓ, जिसकी महफिल होती है वो जरूर आते हैं। साधु की महफिल को साधु ही सजाते हैं। जब वो आएंगे सब उनकी ओर देखेंगे। ਕੌਣ? ਧੰਨ ਪਿਆਰੇ ਬਾਬਾ ਮੁਕੰਦ ਸਿੰਘ ਜੀ ਮਹਾਰਾਜ, ਧੰਨ ਪਿਆਰੇ ਬਾਬਾ ਮਹਿੰਦਰ ਸਿੰਘ ਜੀ ਮਹਾਰਾਜ। जब वो आएंगे सब उनकी ओर देखेंगे। बस देखना ये है कि वो किनकी ओर देखेंगे। ਆਖੋ ਸਤਨਾਮ। ਆਏ ਤੁਸੀਂ ਵੀ ਹੋ, ਆਏ ਅਸੀਂ ਵੀ ਹਾਂ। ਸਕੂਲ ਵਿੱਚ ਕੁਝ ਪੜ੍ਹਨ ਵਾਲੇ ਜਾਂਦੇ ਆ, ਕੁਝ ਪੜ੍ਹਾਉਣ ਵਾਲੇ, ਪਰ ਇੱਥੇ ਆਪਾਂ ਸਾਰੇ ਹੀ ਗੁਰੂ ਨਾਨਕ ਦੇ ਘਰ ਦੀ ਸਿੱਖਿਆ ਲੈਣ ਵਾਲੇ, ਉਸ ਘਰ ਤੋਂ ਪੜ੍ਹਨ ਵਾਸਤੇ ਆਏ ਹਾਂ। ਆਖੋ ਸਤਨਾਮ। ਮਹਾਂਪੁਰਖ ਸਾਡੇ ਅਧਿਆਪਕ ਨੇ, ਸਾਡੇ ਸਾਹਿਬਾਨ ਨੇ। ਤੇ ਸਾਧ ਸੰਗਤ, ਜਦੋਂ ਤੱਕ ਸਾਡੀ ਜ਼ਿੰਦਗੀ ਦੇ ਵਿੱਚ ਟਿਕਾ ਕੇ ਕਿਸੇ ਮਹਾਂਪੁਰਖ ਦੀ ਸੰਗਤ ਨਹੀਂ, ਜਿੰਨੀ ਮਰਜ਼ੀ ਭੱਜ ਦੌੜ ਕਰ ਲਓ, ਜੋ ਕੁਝ ਮਰਜ਼ੀ ਇਕੱਠਾ ਕਰ ਲਓ, ਸ਼ਾਂਤੀ ਨਹੀਂ, ਆਨੰਦ ਨਹੀਂ, ਸਕੂਨ ਨਹੀਂ। ਕਿਉਂ? ਜਿਵੇਂ ਕਿਤਾਬਾਂ ਪੜ੍ਹਨ ਦੇ ਨਾਲ ਗਿਆਨ ਤੇ ਬੰਦੇ ਨੂੰ ਹੋ ਸਕਦਾ ਹੈ, ਪਰ ਜਿਹੜੀ ਉਹਦਾ ਪ੍ਰੈਕਟੀਕਲ ਹੈ, ਜ਼ਿੰਦਗੀ ਦੀ ਪ੍ਰੈਕਟੀਕਲ ਕਰਨਾ ਹੈ, ਉਹ ਸਾਧ ਸੰਗਤ ਜੀ ਆਪਾਂ ਨੂੰ ਸਿੱਖਣਾ ਪੈਂਦਾ। ਰੱਬ ਦੇ ਪਿਆਰੇ ਮਹਾਂਪੁਰਖ ਸੰਸਾਰ ਤੇ ਆਪ ਵਿਚਰੇ, ਆਪ ਬੰਦਗੀ ਕੀਤੀ, ਆਪ ਸਿਮਰਨ ਕੀਤਾ, ਆਪ ਸੇਵਾ ਕੀਤੀ, ਆਪ ਝਾੜੂ ਲਾਇਆ ਤੇ ਸਾਨੂੰ ਝਾੜੂ ਲਾਉਣਾ ਸਿਖਾਇਆ ਹੈ। ਤੇ ਜਿਨ੍ਹਾਂ ਦੀ ਯਾਦ ਵਿੱਚ ਬੈਠੇ ਹੋ, ਦਾਸ ਤੋਂ ਪਹਿਲਾਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਦਰੋਂ ਘਰੋਂ ਵਰੋ ਸਾਏ ਢਾਡੀ ਸਾਹਿਬਾਨਾਂ ਨੇ ਬੜਾ ਹੀ ਰੰਗ ਬੰਨ੍ਹਿਆ, ਬੜਾ ਸੋਹਣਾ ਸਮਾਂ ਬਣਿਆ। ਸਮਾਂ ਸੁਹਾਵਣਾ ਉਦੋਂ ਬਣਦਾ ਜਦੋਂ ਗੁਰੂ ਵਿੱਚ ਬੈਠਾ ਹੋਵੇ ਤੇ ਗੁਰੂ ਦੇ ਪਿਆਰੇ ਮਹਾਂਪੁਰਖ ਵਿੱਚ ਬੈਠੇ ਹੋਣ ਤੇ ਸੁਭਾਇਮਾਨ ਹੋ ਕੇ ਸਭਨਾਂ ਤੇ ਨਜ਼ਰਾਂ ਪਾ ਰਹੇ ਨੇ। ਆਓ ਨਜ਼ਰਾਂ ਦੇ ਪਾਤਰ ਬਣੀਏ। ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਸਾਧੂ ਆ ਗਿਆ, ਮਹਾਂਪੁਰਖ ਆ ਗਏ, ਸਮਝ ਲਓ ਸਭ ਕੁਝ ਉਹਨੂੰ ਮਿਲ ਗਿਆ। ਬਾਬਾ ਨੰਦ ਸਿੰਘ ਮਹਾਂਪੁਰਖਾਂ ਦੇ ਬਚਨ ਕਹਿੰਦੇ, ਸਿੱਖਾ, ਜੇਕਰ ਤੇਰੀ ਜ਼ਿੰਦਗੀ ਵਿੱਚ ਕੋਈ ਰੱਬ ਦਾ ਪਿਆਰਾ ਮਹਾਂਪੁਰਖ